ਬੜਾ ਸੌਖਾ ਕੰਮ ਹੈ ਨਾਮ ਵੀ ਰੱਖਿਆ ਹੈ ਸੌਖੀਆਂ ਰਿਸਟਰੀਆਂ ਨਾ ਦੇਰੀ ਨਾ ਰਿਸ਼ਵਤਖੋਰੀ ਇੱਕ ਤੁਸੀਂ ਰਿਸਟਰੀ ਦਾ ਇੱਕ ਡਰਾਫਟ ਹੈ ਉਹ ਪੋਰਟਲ ਤੇ ਜਾ ਕੇ ਤੁਸੀਂ ਜਾਂ ਵੈਬਸਾਈਟ ਤੇ ਜਾ ਕੇ ਉਹ ਡਰਾਫਟ ਨੂੰ ਡਾਊਨਲੋਡ ਕਰ ਸਕਦੇ ਹੋ ਉਹ ਬਣਿਆ ਬਣਾਇਆ ਉਸ ਚ ਤੁਸੀਂ ਆਪਣਾ ਜਿੰਨੀ ਤੁਹਾਡਾ ਕਲੈਕਟਰ ਰੇਟ ਹੈ ਜਾਂ ਤੁਹਾਡੀ ਜ਼ਮੀਨ ਦਾ ਖਸਰਾ ਨੰਬਰ ਇਹ ਸਭ ਕੁਝ ਆ ਜਾਊਗਾ ਉਹ ਪਰ ਕੇ ਤੁਸੀਂ ਘਰੋਂ ਵੀ ਅਨਸਾਈਨਡ ਕਾਪੀ ਜਿਹੜੀ ਹੈ ਉਹ ਇੱਥੇ ਭੇਜ ਸਕਦੇ ਹੋ 48 ਘੰਟੇ ਦੇ ਵਿੱਚ ਵਿੱਚ ਜਿਹੜਾ ਸਬਰੀ ਸਟਾਰ ਹੈ ਉਹ ਕੋਈ ਇਤਰਾਜ਼ ਲਾ ਸਕਦਾ ਜੇ 48 ਘੰਟੇ ਜ ਇਤਰਾਜ਼ ਨਾ ਆਇਆ ਤਾਂ ਇਹਨੂੰ ਸਹੀ ਮੰਨਿਆ ਜਾਊਗਾ ਤੇ ਉਸ ਇਤਰਾਜ਼ ਤੇ ਡਿਪਟੀ ਕਮਿਸ਼ਨਰ ਤੇ ਐਸ ਡੀ ਐਮ ਦੀ ਨਜ਼ਰ ਰਹੂਗੀ ਉਸੇ ਵੇਲੇ ਉਹ ਇਤਰਾਜ਼ ਵਟਸਐਪ ਤੇ ਉਸ ਬੰਦੇ ਨੂੰ ਵੀ ਪਹੁੰਚ ਜਾਊਗਾ ਵੀ ਹਾਂ ਇਤਰਾਜ਼ ਲੱਗਿਆ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ ਪਾਰਟੀਆਂ ਨੂੰ ਕਿ ਇਤਰਾਜ਼ ਕਲੀਅਰ ਕਰ ਦਿਓ ਕੋਈ ਇਤਰਾਜ਼ ਕਲੀਅਰ ਨਾ ਹੋ ਗਏ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਤਾਂ ਫਿਰ ਜੋ ਇੱਥੇ ਆ ਕੇ ਵੀ ਸੇਵਾ ਕੇਂਦਰ ਦਾ ਕਾਊਂਟਰ ਲੱਗਿਆ ਹੋਇਆ ਇੱਥੇ ਇੱਥੇ ਆ ਕੇ ਵੀ ਰਿਸਤੀ ਲਿਖਾ ਸਕਦੇ ਆ ਇੱਕ ਵਕੀਲ ਤੇ ਇੱਕ ਰਿਟਾਇਰਡ ਪਟਵਾਰੀ ਇੱਥੇ ਬੈਠੇ ਨੇ ਤੇ ਉਹ ਵੀ ਰਿਸਤੀ ਲਿਖ ਦੇਣਗੇ ਤੇ 550 ਰੁਪਿਆ ਫੀਸ ਹੈ ਤੇ ਪਹਿਲਾਂ ਸਾਨੂੰ ਇਹ ਹੀ ਨਹੀਂ ਪਤਾ ਲੱਗ ਸੀ ਕਿ ਰਿਸਤੀ ਲਖਾਈਏ ਕਿੱਥੋਂ ਇੱਥੇ ਘੁੰਮਦੇ ਰਹਿੰਦੇ ਸੀ ਉਹ ਕਹਿੰਦੇ ਸੀ ਇੱਧਰ ਚੱਲ ਜਾ ਇੱਧਰ ਚੱਲ ਜਾ ਕੁਝ ਜਿਹੜੇ ਲਿਖਦੇ ਸਾਰੇ ਤਾਂ ਨਹੀਂ ਮੈਂ ਕਹੂੰਗਾ ਕੁਝ ਐਸੇ ਵੀ ਸੀ ਜਿਹੜੇ ਉਹ ਮਤਲਬ ਏਜੰਟ ਬਣੇ ਹੋਏ ਸੀ ਤਸਵੀਲਾਰਾਂ ਦੇ ਕਿ ਆਹ ਕੀ ਕਰਾਈ ਫਿਰਦਾ ਕਿਥੋਂ ਲਖਾਈ ਫਿਰਦਾ ਮੈਂ ਕਰਦਾ ਠੀਕ ਐ ਇੰਨੇ ਪੈਸੇ ਲੱਗਣਗੇ ਨਾ ਸੋ ਉਹ ਬਿਲਕੁਲ ਸਾਰਾ ਕੁਝ ਖਤਮ ਹੋ ਜਾਊਗਾ ਫਿਰ ਨਾਲ ਹੀ ਸਕਰੀਨ ਤੇ ਤੁਹਾਨੂੰ ਜਿਸ ਆਰਡਰ 'ਚ ਤੁਸੀਂ ਆਓਗੇ ਤੁਹਾਡਾ 12ਵਾਂ ਨੰਬਰ ਆ ਗਿਆ 12ਵਾਂ ਮਿਲ ਗਿਆ ਤੁਹਾਨੂੰ ਤਾਂ 12ਵੇਂ ਨੰਬਰ ਦੀ ਜਿਹੜੀ ਜਿਵੇਂ ਐਮਬੈਸੀਆਂ ਦੇ ਵਿੱਚ ਚੱਲਦਾ ਹੈ ਕਿ ਇਸ ਵਕਤ ਟੋਕਨ ਨੰਬਰ 25 ਚੱਲ ਰਿਹਾ ਹੈ ਇਸ ਵਕਤ 26 ਚੱਲ ਰਿਹਾ ਹੈ ਇਸ ਵਕਤ ਟੋਕਨ ਨੰਬਰ 7 ਚੱਲ ਰਿਹਾ ਸੀ ਕਿਸੇ ਦਾ 12ਵਾਂ ਨੰਬਰ ਸੀ ਉਹ ਕਹਿੰਸੀ 4-5 ਬਾਅਦ ਮੇਰੀ ਵਾਰੀ ਆ ਚੁਗੀ ਲਿਖਿਆ ਹੋਇਆ ਸਾਰਾ ਕੁਝ ਦੋ ਰਿਸਟ ਸਬ ਰਿਸਟਰ ਇੱਥੇ ਬੈਠੇ ਨੇ ਦੋ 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 ਲਗਾਤਾਰ ਐਡ ਰੀਅਲ ਟਾਈਮ ਤੇ ਤੇ ਤੁਹਾਨੂੰ ਸਾਰਾ ਕੁਝ ਸਾਰੇ ਮੈਸੇਜ ਰੀਅਲ ਟਾਈਮ ਤੇ ਤੁਹਾਨੂੰ ਵਟਸਐਪ ਤੇ ਮਿਲਦੇ ਰਹਿਣਗੇ ਇੱਕ ਹੋਰ ਜਿਹੜਾ ਇਤਿਹਾਸਿਕ ਕਦਮ ਹੈ ਕਿਉਂਕਿ ਮੁਹਾਲੀ ਤੋਂ ਅਸੀਂ ਸ਼ੁਰੂ ਕੀਤਾ ਹੈ ਹੁਣ ਸਾਰੇ ਪੰਜਾਬ 'ਚ ਸਾਨੂੰ 1.5 ਤੋਂ 2 ਮਹੀਨੇ ਲੱਗ ਜਾਣਗੇ ਪਰ ਮੁਹਾਲੀ ਜੀ ਕਾਮਯਾਬ ਹੋ ਗਿਆ ਕਈ ਦਿਨਾਂ ਤੋਂ ਸ਼ੁਰੂ ਕੀਤਾ ਸੀ ਅੱਜ ਅਸੀਂ ਪੂਰਾ ਇਹਨੂੰ ਵਰਕਿੰਗ ਦੇ ਵਿੱਚ ਦੇਖਿਆ ਇਹ ਨਹੀਂ ਹੈਗਾ ਕਿ ਤੁਸੀਂ ਮੁਹਾਲੀ ਹੀ ਰਿਸ਼ਤੀ ਕਰਾਉਣੀ ਹੈ ਜਾਂ ਖਰੜੀ ਕਰਾਉਣੀ ਮੁਹਾਲੀ ਜ਼ਿਲ੍ਹੇ 'ਚ ਸੱਤ ਤਸਵੀਰਾਂ ਨੇ ਡੇਰਾ ਬੱਸੀ ਵੀ ਹੈ ਜੀਰਕਪੁਰ ਵੀ ਹੈ ਖਰੜ ਹੈ ਮੁਹਾਲੀ ਹੈ ਤੁਸੀਂ ਕਿਸੇ ਕੋਲੇ ਵੀ ਜਾ ਸਕਦੇ ਹੋ ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜ਼ੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ ਰਿਸ਼ਤੀ ਕਰ ਸਕਦੇ ਹੋ ਇਹ ਜ਼ਰੂਰੀ ਨਹੀਂ ਹੈ ਕਿ ਇੱਥੇ ਰਸ ਹੈ ਤੇ ਤੁਹਾਨੂੰ ਇੱਥੇ ਹੀ ਬਹਿਣਾ ਪੈਣਾ ਜਾਂ ਕੱਲ ਨੂੰ ਆਉਣਾ ਪੈਣਾ ਡੇਰਾ ਬੱਸੀ ਹੋ ਸਕਦਾ ਹੈ ਬਿਲਕੁਲ ਖਾਲੀ ਪਿਆ ਹੋਵੇ ਉੱਥੇ ਚੱਲ ਜਾਓ ਜ਼ੀਰਕਪੁਰ ਜਾਂ ਖਰੜ ਖਾਲੀ ਪਿਆ ਉਹ ਉੱਥੇ ਚਲ ਜੋ ਉਹ ਤਾਂ ਆਨਲਾਈਨ ਆਉਣਾ ਸਾਰਾ ਕੁਝ ਰਿਕਾਰਡ ਤੇ ਆ ਜਾਣਾ ਸੋ ਬੜਾ ਚੈੱਕ ਕਰਨ ਦਾ ਵੀ ਇਹ ਵੀ ਕੋਈ ਫੇਕ ਰਿਸਟਰੀ ਨਾ ਹੋ ਜੇ ਜਾਂ ਫੇਕ ਨਾ ਕੋਈ ਡਾਕੂਮੈਂਟ ਲਾ ਜੇ ਉਹਦਾ ਚੈੱਕ ਕਰਨ ਦਾ ਸਿਸਟਮ ਵੀ ਹੈ ਡਿਪਟੀ ਕਮਿਸ਼ਨਰ ਕਾਉਂਟੇਬਲ ਹੋਊਗਾ ਜ਼ਿਲ੍ਹੇ ਦਾ ਜੇ ਕੋਈ ਗਲਤ ਰਿਸਟਰੀ ਹੋ ਗਈ ਜਾਂ ਕੋਈ ਗਲਤ ਡਾਕੂਮੈਂਟ ਪਾਸ ਹੋ ਗਿਆ ਉਹਨਾਂ ਦੀ ਅੱਖਾਂ ਦੇ ਵਿੱਚ ਦੀ ਤਾਂ ਫਿਰ ਡਿਪਟੀ ਕਮਿਸ਼ਨਰ ਕਾਉਂਟੇਬਲ ਹੋਊਗਾ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਫੈਕ ਕੀਤੀ ਗਈ ਹੈ ਪ੍ਰੋਪਰ ਤੇ ਕੋਈ ਰਿਸ਼ਵਤ ਨਹੀਂ ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੂਗੀ ਤੇ ਇੱਥੋਂ ਜਿਹੜੇ ਜਿਨ੍ਹਾਂ ਨੂੰ ਅਸੀਂ ਮਿਲਿਆ ਅਸੀਂ ਉਹ ਕਹਿੰਦੇ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਆਏ ਆ ਇਸ ਬਿਲਡਿੰਗ 'ਚ ਬਰਨ ਵੇਲੇ ਵੀ ਡਰ ਲੱਗਦਾ ਹੈ ਤੇ ਇਸ ਬਿਲਡਿੰਗ ਤੋਂ ਨਿਕਲਣ ਵੇਲੇ ਵੀ ਐਂ ਲੱਗ ਜਾਂਦਾ ਰਹਿੰਦਾ ਵੀ ਇੱਕ ਵਾਰੀ ਸੁਖਸਾਨਾ ਨਿਕਲ ਜਾਈਏ ਕਿਤੇ ਹੋਰ ਨਾ ਕੋਈ ਸਿਆਪਾ ਪੈ ਜਾਏ ਮਤਲਬ ਤੁਸੀਂ ਦੇਖੋ ਜੇ ਜਸਵਿੰਦਰ ਸਿੰਘ ਨੂੰ ਜਗਵਿੰਦਰ ਸਿੰਘ ਲਿਖਤਾ ਕਿਸੇ ਪਟਵਾਰੀ ਨੇ ਉਹ ਜਸਵਿੰਦਰ ਨੂੰ ਜਗਵਿੰਦਰ ਬਣਨ ਵਿੱਚ 10 ਸਾਲ ਲੱਗ ਜਾਂਦੇ ਨੇ ਬਗ ਉਹ ਕਹਿੰਦਾ ਗੱਗੇ ਦੇ ਪਤਾ ਐ ਥੋੜੀ ਜੀ ਕਾਮ ਕਰਨੀ ਸੀ ਗੱਗੇ ਦੇ ਸੱਸਾ ਬਣਦਾ ਨਾ ਜਗਵਿੰਦਰ ਲਿਖਤਾ ਜਸਵਿੰਦਰ ਜੀ ਐ ਕਰਨ ਨੂੰ 10 ਸਾਲ ਲੱਗ ਜਾਂਦੇ ਪਤਾ ਨਹੀਂ ਕਿੰਨੇ ਪੈਸੇ ਲੱਗ ਜਾਂਦੇ ਆਪਦੇ ਆਪ ਨੂੰ ਸਾਬਤ ਕਰਨ ਕਰਦੇ ਰਹਿੰਦੇ ਬਲੱਡ ਰਿਲੇਸ਼ਨ ਚ ਬਾਪੂ ਆਪਣੇ ਬੇਟੇ ਨੂੰ ਜ਼ਮੀਨ ਦੇਣਾ ਤੂੰ ਆਸ ਲਿਆ ਤੂੰ ਉਹ ਲਿਆ ਤੂੰ ਆਹ ਨਾਲ ਲਿਆ ਇੱਥੋਂ ਲਿਆ ਉਧਰੋਂ ਲਿਆ ਇੱਥੇ ਇੱਕ ਬਿਲਡਿੰਗ ਚ ਬਣੋਗੇ ਏਸੀ ਬਿਲਡਿੰਗ ਹੈ ਪਾਣੀ ਹੈ ਪੀਣ ਨੂੰ ਵਧੀਆ ਬਾਥਰੂਮ ਨੇ ਬੈਟਿੰਗ ਏਰੀਆ ਹੈ ਉਸੇ ਮੈਨੂੰ ਲੱਗਦਾ 3 ਘੰਟੇ ਤੋਂ ਬਾਅਦ ਤੁਹਾਨੂੰ ਟਾਈਮ ਲੱਗੂਗਾ ਤੇਰੀ ਸਟਰੀ ਕੋ ਰਾ ਕੇ ਤੁਸੀਂ ਬਾਹਰੋਂ ਸਾਰਾ ਕੁਝ ਤੁਹਾਡਾ ਰਿਕਾਰਡ ਸਾਰਾ WhatsApp ਤੇ ਆ ਜਾਊਗਾ WhatsApp ਤੇ ਤੁਹਾਡੇ ਕੋਲੇ ਜੇ ਇਤਰਾਜ਼ ਆ ਗਿਆ ਕੋਈ ਤਾਂ ਇਤਰਾਜ਼ ਦਾ ਜਿਹੜਾ ਤੁਹਾਡੇ ਕੋਲੇ ਮੈਸੇਜ ਆਊਗਾ ਉਹ ਜਿਹ ਇੱਕ ਲਿੰਕ ਵੀ ਆਊਗਾ ਉਹ ਲਿੰਕ ਹੈ ਸਿੱਧਾ DC ਨੂੰ ਕਰ ਸਕਦੇ ਤੁਸੀਂ ਉਸ ਨੂੰ ਫਾਰਵਰਡ ਤੇ ਲਿੰਕ ਹੈ ਵੀ ਜੇ ਤੁਹਾਡੇ ਤੋਂ ਪੈਸੇ ਮੰਗੇ ਨੇ ਲਿੰਕ ਹੈ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਮੰਗਣੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਤੁਸੀਂ ਉੱਥੇ ਦੇ ਸਕਦੇ ਹੋ ਸੋ ਇਸ ਕਰਕੇ ਜੋ ਅਸੀਂ ਕਰਪਸ਼ਨ ਫ੍ਰੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨ ਦੀ ਗਾਰੰਟੀ ਦਿੱਤੀ ਸੀ ਉਹ ਗਾਰੰਟੀ ਦਾ ਪਹਿਲੀ ਪੌੜੀ ਅੱਜ ਅਸੀਂ ਵੈਸੇ ਤਾਂ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜ ਕੇ ਅੰਦਰ ਕਰ ਚੁੱਕੇ ਹਾਂ ਪਰ ਜਿਹੜਾ ਸੀ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਸੀ ਉਹ ਗੁੰਝਲਦਾਰ ਸੀ ਬਹੁਤ ਬਹੁਤ ਕੁੰਡੀਆਂ ਛੱਡੀਆਂ ਹੋਈਆਂ ਸੀ ਲੂਪ ਹੋਲਸ ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ ਤੁਸੀਂ ਪਲੀਜ਼ ਅੰਦਰ ਜਾ ਕੇ ਵੀ ਇਹ ਪ੍ਰੈਸ ਕਾਨਫਰੰਸ ਤੋਂ ਬਾਅਦ ਅੰਦਰ ਜਾ ਕੇ ਵੀ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਪੁੱਛਿਓ ਕਿੰਨਾ ਕੁ ਟਾਈਮ ਲੱਗਿਆ ਪਹਿਲਾਂ ਤੇ ਹੁਣ ਦੇ ਐਕਸਪੀਰੀਅੰਸ ਕਿੰਨਾ ਫਰਕ ਹੈ ਤੇ ਸਾਰਾ ਕੁਝ ਦਿਖਾਇਓ ਤੇ ਮੈਨੂੰ ਉਮੀਦ ਹੈ ਕਿ ਇਹ ਪੋਜ਼ਿਟਿਵ ਖਬਰਾਂ ਜਿਹੜੀਆਂ ਆਉਣ ਲੱਗੀਆਂ ਨੇ ਹੁਣ ਇਹ ਪੰਜਾਬ ਲਈ ਸੁਖਦ ਨੇ ਬਹੁਤ ਪੀੜਿਤ ਸੀ ਲੋਕ ਇਸ ਮਤਲਬ ਪ੍ਰੇਸ਼ਟਾਚਾਰ ਤੋਂ ਤੇ ਅਸੀਂ ਹੁਣ ਇਹ ਨਹੀਂ ਕਹਿੰਦੇ ਕਿ 100% ਹੀ ਖਤਮ ਕਰਦਾ ਕਰਤਾ ਪਰ ਸਾਡੀਆਂ ਨੀਤਾਂ ਸਾਫ਼ ਨੇ ਕੋਸ਼ਿਸ਼ਾਂ ਜਾਰੀ ਨੇ ਮੈਂ ਹੁਣ ਇੱਕ ਮਿੰਟ ਲਈ ਕਹੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪਰ ਸਰਵਿਸਿਜ਼ ਉਥੇ ਸੈਂਟਰ ਕੋਲੇ ਸੀ ਉਥੇ ਜਿਹੜੇ ਜਿੰਨੀਆਂ ਵੀ ਸਰਕਾਰੀ ਸਰਵਿਸਿਜ਼ ਸੀ ਉਹ ਸਾਰੀਆਂ ਸੈਂਟਰ ਨੇ ਹੱਥ ਚ ਰੱਖੀਆਂ ਹੋਈਆਂ ਸੀ ਕੇਜਰੀਵਾਲ ਸਾਹਿਬ ਤਾਂ ਬਸ ਉਹਨਾਂ ਨੇ ਗਾਣਾ ਕੱਢਣ ਨੂੰ ਰੱਖੇ ਹੋਏ ਸੀ ਕਿ ਵੀ ਉਹਨਾਂ ਨੇ ਟੜਕੇ ਉੱਠ ਕੇ ਉਹਨਾਂ ਨੂੰ ਕੱਢਦੇ ਆ ਉਦੋਂ ਉਹ ਲੜੀਗੇ ਆਹੀ ਕਰੀ ਗਏ ਹੁਣ ਉਹੀ ਦਿੱਲੀ ਦੇ ਵਿੱਚ ਫੇਰ ਦੁਬਾਰੇ ਟੈਂਕਰ ਮਾਫੀਆ ਵੀ ਆ ਗਿਆ ਸਕੂਲ ਮਾਫੀਆ ਵੀ ਆ ਗਿਆ ਸਾਰੇ ਮਾਫੀਆ ਵਾਪਸ ਆ ਗਏ ਹੁਣ ਉਹ ਲੋਕ ਕਹਿੰਦੇ ਯਾਰ ਵੀ ਕੀ ਕਰੀਏ ਹੁਣ ਅਸੀਂ ਅਸੀਂ ਕਹਿੰਿਆ ਵੀ ਪਸ ਕੋਈ ਗੱਲ ਨਹੀਂ ਦਿੱਲੀ ਤੋਂ ਵੀ ਇੱਕ ਫੈਮਲੀ ਆਈ ਹੋਈ ਹੈ ਦਿੱਲੀ ਤੋਂ ਇੱਕ ਫੈਮਲੀ ਆਈ ਹੋਈ ਇੱਥੇ ਰਿਸਟਰੀ ਕਰਾਉਣ ਤੇ ਉਹ ਵੀ ਕਹਿੰਦੇ ਸੀ ਕਹਿੰਦੇ ਜੀ ਮਤਲਬ ਸਾਨੂੰ ਤਾਂ ਪਹਿਲਾਂ ਵਾਲੀ ਜਿਹੜਾ ਸਿਸਟਮ ਚਾਹੀਦਾ ਕੋਈ ਗੱਲ ਨਹੀਂ ਲੋਕਤੰਤਰ ਹੈ ਲੋਕਾਂ ਦਾ ਹੱਕ ਮੰਨਦਾ ਹੈ